ਭੈਣ ਨਾਲ ਕਰ ਗੱਲ ਭੈਣੇ।
हेलो।
ਹੈਲੋ।
मंडोर।
ਮੰਡੋਰ ਦੀ ਹੈ ਕਿ ਜੜੋਤ ਦੀ ਹੈ ਤੂੰ?
जरूर जरूर, उसकी उसी की रिश्तेदारी है तेरे वीर की।
ਆ ਤੇਰੇ ਸੱਟਾਂ ਕਿਵੇਂ ਲੱਗੀਆਂ? ਆ ਵੀ ਵੱਢਿਆ ਪਿਆ ਆ ਰਿਹਾ ਲੱਭਾਂ ਤੇ ਕਿੱਡੀ ਵੱਡੀ ਸੱਟ ਲੱਗੀ ਪਈ ਆ।
वो काला मत तेरा।
ਤੇਰਾ ਨਾਂ ਕੀ ਹੈ ਭੈਣੇ?
ये मेरा बाप, ये पता नहीं क्यों लगा मैं।
ਬਲਜਿੰਦਰ ਕੌਰ। ਬਲਜਿੰਦਰ ਭੈਣੇ, ਤੇਰੇ ਬੱਚੇ ਹੈਗੇ ਨੇ?
वो है बथेरा परिवार आगे लग रहा है।
ਕਿੱਥੇ ਆ ਬੱਚੇ ਤੇਰੇ? ਖੋਆ ਰੋਡ ਨੂੰ ਜਿਹੜੀ ਸਰਾਭੇ ਨੂੰ ਜਾਂਦੀ ਹੈ, ਰਾਏਕੋਟ ਨੂੰ ਜਾਂਦੀ ਹੈ, ਉਹ ਸੜਕ ਤੇ ਖੜੇ ਆ ਅਸੀਂ। ਇੱਥੇ ਕਲੋਨੀ ਕੱਟੀ ਹੋਈ ਹੈ ਇੱਕ ਪਾਰਕ ਐਨਕਲੇਵ, ਤੇ ਉਹਦੇ ਇਹ ਭੈਣ ਵਿੱਚ ਖਾਲੀ ਪਲਾਟ ਆ, ਸੜਕਾਂ ਬਣੀਆਂ ਹੋਈਆਂ, ਇੱਥੇ ਘੁੰਮਦੀ ਸੀਗੀ ਤੇ ਇਹਨਾਂ ਨੇ ਵੀਰਾਂ ਨੇ ਸਾਨੂੰ ਸੰਪਰਕ ਕੀਤਾ, ਫੋਨ ਕੀਤਾ, ਤਾਂ ਅਸੀਂ ਇੱਥੇ ਪਹੁੰਚੇ ਹਾਂ ਹੁਣ ਸਾਡੀ ਇਸ ਭੈਣ ਨੂੰ ਲੈਣ। ਹਾਲਤ ਬਹੁਤ ਮਾੜੀ ਆ, ਸਰੀਰ ਤੇ ਸੱਟਾਂ ਲੱਗੀਆਂ ਹੋਈਆਂ ਭੈਣ ਦੇ। ਪੰਜਾਬੀ ਬੋਲਦੀ ਹੈ ਭੈਣ ਇਹ, ਥੋੜਾ ਜਿਹਾ ਮੰਨ ਲਓ ਜਿਹੜਾ ਪੰਜਾਬੀ ਦਾ ਹੈਗਾ, ਜਿਵੇਂ ਆਪਾਂ ਕਹਿ ਦਈਏ ਹਰਿਆਣੇ ਦੇ ਨਾਲ ਜਿਹੜਾ ਬਾਰਡਰ ਲੱਗਦਾ ਸਾਡੇ, ਉਦਾਂ ਦੀ ਥੋੜੀ ਜਿਹੀ ਲੈਂਗੁਏਜ ਹੈ ਭੈਣ ਦੀ ਲੱਗਦੀ ਹੈ ਨਾ ਬਾਈ ਜੀ, ਉਧਰਲੀ ਭਾਸ਼ਾ ਜੀ ਹੈ ਥੋੜੀ ਜਿਹੀ। ਚੱਲ ਉੱਠ ਭੈਣੇ, ਫਿਰ ਚੱਲੀਏ ਆਪਾਂ, ਚੱਲਨੇ ਆਪਾਂ ਚੱਲੀਏ ਗੁਰਪ੍ਰੀਤ ਕੋਲ ਚੱਲੀਏ।
न्यू न्यू खसका चलता।
ਚੱਲ ਮੇਰੀ ਭੈਣ, ਬੈਠ ਗੱਡੀ 'ਚ ਬੈਠ। ਆਪਾਂ ਇਸ ਸਫ਼ਰ ਨੂੰ, ਭੈਣ ਦੇ ਸਫ਼ਰ ਨੂੰ ਇਹਦੇ ਘਰ ਤੱਕ ਲੈ ਕੇ ਚੱਲੀਏ ਸਾਰੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਭੈਣ ਆਪਣੇ ਪਰਿਵਾਰ ਤੱਕ ਪਹੁੰਚ ਕਰ ਸਕੇ। ਬਹਿ ਜਾ ਵਿੱਚ ਭੈਣੇ। ਤੇ ਹਾਂ ਬਲਜਿੰਦਰ ਭੈਣੇ, ਸਤਿ ਸ੍ਰੀ ਅਕਾਲ। ਤੇਰਾ ਨਾਮ ਬਲਜਿੰਦਰ ਆ ਕਿ ਬਲਵਿੰਦਰ ਆ?
बलिंदर भी करे दो जो कहीं जहाँ मखौल मार लग
ਕੀ ਕੀ ਬਲਜਿੰਦਰ ਕਿ ਬਲਵਿੰਦਰ?
जो मर्जी को और।
ਬਲਜਿੰਦਰ, ਉਹ ਪਿੰਡ ਕਿਹੜਾ ਤੇਰਾ ਹੈ?
गर्रा आयो। यो यो पड़ रहा गर्रा अगला।
ਗਰਦਾਲਾ
आहो, यो कैंट अगला हाँ बस।
ਕੈਂਟ ਕੋਲੇ। ਭੈਣ ਨਾਲ ਕਰ ਗੱਲ ਭੈਣੇ।
हेलो।
ਹੈਲੋ।
मंडोर।
ਮੰਡੋਰ ਦੀ ਹੈ ਕਿ ਜੜੋਤ ਦੀ ਹੈ ਤੂੰ?
जरूर जरूर, उसकी उसी की रिश्तेदारी है तेरे वीर की।
ਤੇਰਾ ਸਹੁਰਾ ਪਿੰਡ ਮੰਡੋਰ ਹੈ ਕਿ ਜੜੋਤ ਹੈ?
जरूरत यो तो जरूरत नु कह रहे भी वो कच्ची पूरी नु रखा ते ये पक्का पुल लिख रहा है जरूरत ही मेरे के नहीं होता है ब्याह साथ।
ਜਹਾਂ ਇਹ ਜਹਾਂ ਇਹ ਲਾਲ- ਮੇਰੀ ਬਾਤ ਤਾਂ ਸੁਣ, ਜਹਾਂ ਇਹ ਲਾਲ ਵਾਲਾ ਮੱਥਾ ਟਿਕਦਾ ਉਹੀ ਹੈ ਜੜੋਤ?
हाँ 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 हाँ, इस इस रोड पर।
ਪੰਜੋਖਰਾ ਸਾਹਿਬ ਦੇ ਨੇੜੇ।
हाँ हाँ, कहीं है चौक, उन्हें पूछे जरा वीर आवा जरा।
ਅੱਛਾ। ਅੱਛਾ ਅੱਛਾ।
जब ब्याह मैं शादी में कोई आए लेगा वा मैं मैं मिलूंगी।
ਲੈ ਅ ਭਾਈ ਭਾਈ ਸਾਹਿਬ ਨਾਲ ਬਾਤ ਕਰਾਓ।
ले बाबा करिए भाई।
ਕਰੇ ਜਰੋਤ ਕੇ ਲਵਾ, ਜਰੋਤ
ਹਾਂਜੀ ਭੈਣੇ, ਹਾਂਜੀ
ਮੈਂ ਤਾਂ ਬੋਲਤਾ ਭਾ- ਭਾਜੀ, ਮੈਂ ਪਟਿਆਲੇ ਤੋਂ ਰਹੀ ਹਾਂ।
ਕੇ ਲਵਾ ਕਰੇ ਪੱਕਾ ਪੂਰਾ ਯੋ
ਜੀ ਭੈਣੇ ਜੀ।
ਨਾ ਮਤਲਬ ਜਾਣਾ ਕੋਈ ਹੋਰ ਕੋਈ ਪੁੱਛਣਾ।
ਮੈਂ ਅੰਬਾਲੇ ਜ਼ਿਲ੍ਹੇ ਤੋਂ ਬਿਲੋਂਗ ਕਰਦੀ ਹਾਂ, ਕਿਉਂਕਿ ਮੈਂ ਅੰਬਾਲਾ ਕੈਂਟ ਦਾ ਨਾਂ ਲਿਆ ਇਸ ਨੇ ਇੱਕ ਤਾਂ,
ਜੀ ਜੀ ਹਾਂਜੀ, ਕੈਂਟ ਦਾ ਨਾਮ ਵੀ ਲਿਆ ਇਹਨੇ।
ਮੰਡੋਰ ਕਰ ਦਿਆ ਵਾ ਮੈंने ਵੀ ਮੰਡੋਰ ਤੋਂ
ਹਾਂਜੀ
ਇਹਨੇ ਜੜੋਤ ਦਾ ਵੀ ਨਾਂ ਲਿਆ।
ਮਾਰਾ ਗਵਾ
ਜੀ ਭੈਣੇ ਜੀ,
ਮੈਂ ਮੈਂ ਇਸ ਕਹਿ ਹੁਣੇ ਮੈਂ ਦੱਸਦੀ ਹਾਂ, ਮੇਰੇ ਪਿੰਡ 'ਚ ਹੈਗੀਆਂ ਜੜੋਤ ਦੀਆਂ, ਮੈਂ ਹੁਣੇ ਪਤਾ ਕਰਦੀ ਹਾਂ ਜੀ, ਠੀਕ ਹੈ।
ਆ ਮੰਡੋਰ ਤੋਂ ਵੀ ਮਾਰਾ ਗਵਾ ਦੱਸਣਾ
ਦੱਸਿਓ ਮੇਰੀ ਭੈਣ ਬਣ ਕੇ, ਤੁਹਾਨੂੰ ਫੋਟੋ ਭੇਜਦੇ ਆ ਇਹਦੀ ਇੱਕ ਨਾ ਭੈਣ ਦੀ।
ਵੀ ਵਾਹਾਂ ਨੂੰ ਤਾਂ ਪੰਗਾ ਪੜਦਾ ਉਹ।
ਚਲੋ ਮੈਂ ਦੇਖ ਲਈ ਜੀ ਫੋਟੋ ਤਾਂ।
ਬਸ ਠੀਕ ਹੈ ਭੈਣੇ, ਠੀਕ ਹੈ।
ਮੈਂ ਕਹ ਰਿਹਾ ਕਿ ਤੈਨੂੰ ਬੜੇ ਔਖੇ ਲਈ ਮੈਨੂੰ ਕਿੰਨੇ ਚੱਲ।
ਚਲੋ ਸ਼ੁਕਰ ਹੈ ਭੈਣੇ, ਤੇਰਾ ਘਰ ਲੱਭ ਜਾਣਾ ਹੁਣ ਆਪਾਂ ਨੂੰ। ਤੂੰ ਘਰੇ ਜਾਣਾ? ਤੈਨੂੰ ਭੇਜ ਦਿਆਂ ਘਰੇ, ਮੇਰੀ ਛੋਟੀ ਭੈਣ ਨੂੰ ਭੇਜ ਦੇਣਾ ਘਰੇ।
ਹਾਂ, ਕਰੇ ਤਾਂ ਜਾਊਂਗੀ। ਮੈਂ ਕਰ ਪਤਾ ਨੀ ਕਿਆ ਹੋਇਆ ਮੈंने, ਮੈਂ ਕਿਹਾ ਚਾ ਕਰੀ ਮੈਨੂੰ ਕਿਉਂ ਲੱਗਦੀ ਉਹ ਮੈਂ ਉਹਨੂੰ ਕੋ ਚਾਚਾ ਮੈਂ ਉਹਨੂੰ ਬੜੇ ਗੁਣ ਲੱਗ ਰਹੇ, ਮੈਂ यहाँ ਤੇ ਬਸ ਨਾ ਡਾਲੇ ਤੇ ਉਹੀ ਤਾਂ ਉਹ ਉਹੀ ਤਾਂ ਉਹ।
ਚਲ ਆ ਜਾ ਹੁਣ ਆਪਾਂ ਚੱਲੀਏ ਅੰਦਰ।
ਚੱਲ।
ਇਹ ਆਪਣਾ supneya da ghar ਆ। ਆਹ ਕੀ ਲਿਖਿਆ ਭੈਣੇ ਇੱਧਰ ਦੇਖੀ, ਆ ਪੜ੍ਹਨਾ ਆਉਂਦਾ ਤੈਨੂੰ?
ਹਾਂ ਠੀਕ।
ਆਹ ਕੀ ਲਿਖਿਆ ਆ?
ਯੋ ਨਹੀਂ ਮਰ ਰਹਾ ਹੈ ਜੋ ਮੈਂ ਦੋ ਦੋ का नंबर तो पढ़ ली पार तो ले जब मैडम ने थप्पड़ मार मार के कर दिया, दोबारा से कराया और दुआ कैसे कर दिया था भाई ने, भाई ने दमी कर दिया था मैंने।
ਲਿਖਣਾ ਲਿਖਿਆ ਹੋਇਆ, ਪੜ੍ਹਨਾ ਪੜ੍ਹਨਾ ਨਹੀਂ ਆਉਂਦਾ? ਅੱਛਾ, ਮੈਡਮ ਨੇ ਕੁੱਟ-ਕੁੱਟ ਕੇ ਪੜ੍ਹਾਇਆ ਨਹੀਂ ਤੈਨੂੰ?
हिंदी पढ़नी आती?
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ।
कहने तो देखा नहीं थे बुढ़े तो जमीन दुआ कर डेड होकर पड़ा कर जमीन जमीन मोटा मैडम मैडम नहीं ये दो का नंबर से लिख दिया है उन लोग मारा मैं मैंने पढ़ा नंबर नंबर लिख रहा था नंबर तो और लिखा रहा है।
ਇਹ ਭੈਣ ਨੂੰ ਅਸੀਂ ਹੁਣੇ ਹੀ ਲੈ ਕੇ ਆਏ ਆ ਇੱਥੋਂ, ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੀ ਜੋਧਾ ਇੱਕ ਕਸਬਾ ਛੋਟਾ ਜਿਹਾ, ਉੱਥੇ ਭੈਣ ਘੁੰਮ ਰਹੀ ਸੀ। ਉੱਥੇ ਵੀਰ ਦੱਸਦੇ ਸੀ ਵੀ ਇਹਨੇ ਕੱਪੜੇ ਵੀ ਉਤਾਰ ਦਿੱਤੇ ਸੀ ਉੱਥੇ, ਬਿਨਾਂ ਕੱਪੜਿਆਂ ਤੋਂ ਸੀ ਪਹਿਲਾਂ। ਫਿਰ ਵੀਰ ਹੁਣੀ ਕਹਿੰਦੇ ਸੀ ਕੱਪੜੇ ਪਵਾ ਕੇ ਉੱਥੇ ਰਾਤ ਨੂੰ ਬਿਠਾਇਆ, ਫਿਰ ਸਵੇਰੇੋਂ ਅੱਜ ਇਹ ਕਲੋਨੀਆਂ ਦੇ ਵਿੱਚ ਚਲੇ ਗਈ ਘੁੰਮਣ।
फिर मैं कहा क्या भाई उन्हें तो बैगो मारा था मैं मैं तो बरोबर तक ये तो भाई
ਉੱਥੋਂ ਫਿਰ ਸਾਨੂੰ ਕਾਲ ਆਈ, ਉੱਥੋਂ ਅਸੀਂ ਹੁਣ ਭੈਣ ਨੂੰ ਲੈ ਕੇ ਆਏ। ਤੇ ਉੱਥੇ ਭੈਣ ਨੇ ਐਡਰੈਸ ਦੱਸਿਆ ਸੀ ਜੜੋਤ, ਕੈਂਟ, ਅੰਬਾਲੇ ਦਾ ਨਾਂ ਨਹੀਂ ਲਿਆ ਸੀ, ਪਰ ਇਦਾਂ ਦੇ ਦੋ ਤਿੰਨ ਪਿੰਡਾਂ ਦੇ ਨਾਂ ਲਏ ਸੀ ਇਹਨੇ।
जो काम कर रहा है ना उन्होंने तो पिछले मैं बाप
ਤੇ ਇੱਕ ਭੈਣ ਦਾ ਸਾਨੂੰ ਹੁਣ ਕਾਲ ਆਇਆ, ਉਹਨੇ ਵੀਡੀਓ ਦੇਖੀ, ਉਹ ਕਹਿੰਦੀ ਵੀਰੇ ਸਾਡੇ ਪਿੰਡਾਂ ਵੱਲ ਦੀ ਲੱਗਦੀ ਹੈ, ਇਹਦੀ ਭਾਸ਼ਾ ਮੈਂ ਸਮਝੀ ਆ ਵੀ ਇਹਦੀ ਲੈਂਗੁਏਜ ਵੀ ਸਾਡੇ ਪਿੰਡਾਂ ਦੀ ਹੈ, ਅੰਬਾਲਾ ਕੈਂਟ ਦੇ ਨੇੜੇ ਦੇ ਪਿੰਡ ਆ ਜੜੋਤ ਵਗੈਰਾ, ਵੀ ਉੱਥੋਂ ਦਾ ਨਾਮ ਲੈਂਦੀ ਹੈ ਇਹ।
जो मर जाओ मुझे न्यूज़ का दो दो नंबर मैं तो रखे थे मैं दुआ
ਤੇ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਵੀ ਇਹਦਾ ਘਰ ਲੱਭ ਜਾਵੇ।
नंबर इसी तरह
ਜੜੋਤ ਪਿੰਡ, ਕਿਆ ਪਿੰਡ ਦਾ ਨਾਂ ਕੀ ਆ?
दरो तो इसी और
ਜਰੋਤ ਪਿੰਡ ਆ, ਅੰਬਾਲਾ ਕੈਂਟ ਕੋਲੇ, ਪੰਜੋਖੜਾ ਸਾਹਿਬ ਨੇੜੇ ਆ।
हम्म हाँ लगो आयो लगो कहीं ठीक तक जमान आवन भੱਜ ਲਿਆ।
ਪੰਜੋਖੜਾ ਸਾਹਿਬ ਗੁਰਦੁਆਰਾ ਸਾਹਿਬ ਵਾਲੀ ਸਾਈਡ ਕਿਤੇ ਉੱਥੇ ਪਿੰਡ ਆ ਜੜੋਤ ਕੋਈ, ਸ਼ਾਇਦ ਭੈਣ ਇਹ ਉੱਥੋਂ ਦੀ ਆ।
ਹੂੰ
ਜੇ ਉੱਥੋਂ ਦਾ ਕੋਈ ਸਾਡਾ ਵੀਰ ਵੀਡੀਓ ਦੇਖਦਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ।
ਤੇ ਵੀ ਕਹੇਗਾ ਕੋਏ ਮੈਂ ਕੋਏ ਵੀ ਤਾਂ ਨਹੀਂ ਭੱਜ ਲਿਆ ਤਾਂ ਸਾਡੇ ਬਾਬਾ ਵੀ ਹਾਂ
ਸਾਡਾ ਨੰਬਰ ਬਿਆਸੀ ਅੱਠ ਸੌ ਅੜਤਾਲੀ ਟ੍ਰਿਪਲ ਜ਼ੀਰੋ ਇਕਹੱਤਰ, ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਸਾਨੂੰ ਜ਼ਰੂਰ ਜਾਣਕਾਰੀ ਦਿਓ ਤਾਂ ਜੋ ਇਹ ਵਕਤ ਦੀ ਮਾਰੀ ਹੋਈ ਭੈਣ ਜਿਹੜੀ ਆਪਣਿਆਂ ਤੋਂ ਵਿਛੜੀ ਹੋਈ ਆ, ਇਹ ਆਪਣਿਆਂ ਨੂੰ ਮਿਲ ਸਕੇ।
ਪਤਾ ਨਹੀਂ ਉਹਨੂੰ ਪਤਾ ਵੀ ਕਹਾਂ ਕਹਾਂ ਪੜਦਾ ਮੈਂ ਪਤਾ ਲਾ ਮਰ ਗਿਆ ਤਾਂ ਵੀ ਤਾਂ ਕਰ ਲਿਆ।
Waheguru ji ਕਾ ਖਾਲਸਾ, waheguru.